ਕਿੰਨਾ ਝੂਠ ਬੋਲਦੇ ਨੇ ਯਾਰ ਇਹ ਬੰਦੇ। ਮਤਲਬ ਮੈਂ ਇੱਥੋਂ ਹਿਸਾਬ ਲਾਇਆ ਵੀ ਇਹਨਾਂ ਬੰਦਿਆਂ ਦਾ ਜਿਹੜਾ ਸਾਰਾ ਤਾਣਾ ਬਾਣਾ ਸਿਸਟਮ ਆ, ਉਹ ਸਾਰਾ ਝੂਠ ਦੇ ਸਿਰ ਤੇ ਖੜਾ ਵਾ, ਹਨਾ। ਆਪਣੇ ਆਪ ਨੂੰ ਮਤਲਬ ਬਾਬੇ ਖਵਾਉਂਦੇ ਆ, ਸੰਤ ਖਵਾਉਂਦੇ ਆ, ਹੁਣ ਸੰਤ ਲਾ ਲਿਆ ਆਪਣੇ ਨਾਮ ਦੇ ਨਾਲ, ਤੇ ਝੂਠ ਇੰਨਾ, ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਝੂਠ ਦਾ ਸਹਾਰਾ ਲੈਣਾ ਪੈ ਰਿਹਾ ਆ। ਮੇਰੀ ਜਿਹੜੀ ਸਾਈਡ ਤੇ ਵੀਡੀਓ ਚੱਲ ਰਹੀ ਹੈ ਨਾ, ਪਹਿਲਾਂ ਸੁਣਿਓ, ਫਿਰ ਆਪਾਂ ਦਲੀਲਾਂ ਸਹਿਤ ਇਹਨਾਂ ਬੰਦਿਆਂ ਨੂੰ ਜਵਾਬ ਜ਼ਰੂਰ ਦਵਾਂਗੇ। ਸੁਣਿਓ, ਚੀਕਾਂ ਨਾ ਮਾਰਿਓ ਹੁਣ। ਜੇ ਗੱਲ ਕਰਨ ਦੀ ਹਿੰਮਤ ਰੱਖਦੇ, ਸੁਣਨ ਦੀ ਹਿੰਮਤ ਵੀ ਰੱਖਿਓ ਹੁਣ। ਸੁਣਿਓ।
ਇਕੱਤੀ ਅਕ- ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਕਤਲ ਕੀਤਾ ਜਾਂਦਾ। ਇਕੱਤੀ ਅਗਸਤ ਉੱਨੀ ਸੌ ਛਿਆਨਵੇਂ ਉਹਦੀ ਯਾਦ ਵਿੱਚ ਕਾਂਗਰਸ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੀ ਨੀਂਹ ਰੱਖਦੀ ਹੈ, ਖੋਲ੍ਹਦੀ ਹੈ। ਤੇ ਇਹ ਜਿਹੜੇ ਟੱਟੂ ਨੇ ਸਰਕਾਰੀ, ਇਹ ਸਾਨੂੰ ਦੱਸਣਗੇ ਅਸੀਂ ਕੌਣ ਹੁੰਦੇ ਆ। ਇਹ ਸਾਡੀ ਤਿਲਕ ਤੇ, ਸਾਡੇ ਬਾਣੇ ਤੇ, ਸਾਡੇ ਸੰਪਰਦਾ ਦੇ ਕਿੰਤੂ ਪਰੰਤੂ ਤੁਸੀਂ
ਤੁਸੀਂ ਸੁਣਿਆ, ਇਹ ਬੰਦੇ ਦਾ ਕਹਿਣਾ ਇਹ ਆ ਵੀ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਮਰਿਆ ਸੀ ਤੇ ਇਕੱਤੀ ਅਗਸਤ ਉੱਨੀ ਸੌ ਛਿਆਨਵੇਂ ਨੂੰ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਸੀ। ਕਿਉਂ ਝੂਠ ਬੋਲਦੇ ਹੋ ਤੁਸੀਂ? ਕਿਉਂ ਝੂਠ ਬੋਲਦੇ ਹੋ? ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦਾ ਨੀਂਹ ਪੱਥਰ ਨੌਂ ਜੂਨ ਉੱਨੀ ਸੌ ਛਿਆਨਵੇਂ ਨੂੰ ਰੱਖਿਆ ਗਿਆ ਸੀ। ਇੰਨਾ ਝੂਠ, ਹਰ ਗੱਲ ਦੇ ਵਿੱਚ ਝੂਠ ਬੋਲਦੇ ਹੋ ਤੁਸੀਂ। ਵੀ ਇਕੱਤੀ ਅਗਸਤ ਉਹਦੀ ਯਾਦ ਦੇ ਵਿੱਚ, ਬੇਅੰਤ ਸਿੰਘ ਦੀ ਯਾਦ ਦੇ ਵਿੱਚ ਕਹਿੰਦੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਇੰਨਾ ਝੂਠ ਬੋਲਦੇ ਹੋ ਤੁਸੀਂ, ਬਾਣੇ ਪਾ ਕੇ ਤੁਸੀਂ ਝੂਠ ਬੋਲਦੇ ਹੋ, ਤੇ ਫਿਰ ਤੁਸੀਂ ਕੀ ਬਾਣੇ ਦੀ ਇੱਜ਼ਤ ਕਰਦੇ ਹੋ? ਹੱਦ ਹੋ ਗਈ ਤੁਹਾਡੇ ਵਾਲੀ। ਦੂਸਰੀ ਗੱਲ, ਤੈਨੂੰ ਮੈਂ ਇੱਕ ਨਾ ਪੁਰਾਣੀ ਵੀਡੀਓ ਦਿਖਾਉਣਾ, ਉਹ ਪਹਿਲਾਂ ਵੀਡੀਓ ਸੁਣੀ, ਪੂਰੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੀ ਟੀਮ ਦੀ ਉਹ ਵੀਡੀਓ, ਉਹਦੇ ਵਿੱਚ ਭਾਈ ਸਰਬਜੀਤ ਹੁੰਦਾ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਦੋਂ ਫਾਂਸੀ ਦਿੱਤੀ ਜਾ ਰਹੀ ਸੀ, ਉਹਦੇ ਸੰਬੰਧ ਦੇ ਵਿੱਚ ਕੀ ਬੋਲਿਆ ਸੀ। ਠੀਕ ਹੈ, ਤੁਹਾਨੂੰ ਪਤਾ ਭਾਈ ਬਲਵੰਤ ਸਿੰਘ ਰਾਜੋਆਣੇ ਦਾ, ਤੁਹਾਨੂੰ ਪਤਾ ਵਾ ਉਹਨਾਂ ਭਾਈ ਦਿਲਾਵਰ ਸਿੰਘ ਉਹਨਾਂ ਬਾਰੇ ਕੀ ਬੋਲਿਆ ਸੀ। ਆ ਪਹਿਲਾਂ ਵੀਡੀਓ ਸੁਣ, ਫਿਰ ਗੱਲ ਕਰ।
ਭਾਈ ਬਲਵੰਤ ਸਿੰਘ ਰਾਜੋਆਣਾ, ਉਹਨੇ ਉਹਨੇ ਕੀ ਵਰਤਾਇਆ ਸੀ, ਅਸਲ ਦੇ ਵਿੱਚ ਕੀ ਕਾਂਡ ਸੀ ਕਿ ਮੁੱਖ ਮੰਤਰੀ ਅਹ, ਜਿਹੜਾ ਹੈਗਾ ਸੀ ਬੇਅੰਤ ਸਿੰਘ, ਜਦੋਂ ਅਹ, ਕਿ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਜੋ ਉਹਨਾਂ ਦਾ ਮੇਨ ਟਾਰਗੇਟ ਸੀ, ਜੋ ਵਿਸ਼ਾ ਸੀ, ਜੋ ਭਾਈ ਦਿਲਾਵਰ ਸਿੰਘ, ਭਾਈ ਬਲਵੰਤ ਸਿੰਘ ਰਾਜੋਆਣਾ ਨੇ ਉਸ ਵਕਤ ਕੁਰਬਾਨੀ ਕੀਤੀ ਆ, ਮੈਂ ਸਮਝਦਾ ਕਿ ਉਹ ਅੱਖਾਂ ਤੋਂ ਪਰੋਖੇ ਨਹੀਂ ਕੀਤੀ ਜਾ ਸਕਦੀ। ਪਰ ਮੌਜੂਦਾ ਸਮੇਂ ਦੇ ਵਿੱਚ ਜੋ ਸਾਡੇ ਕੁਝ ਅਖੌਤੀ ਸਾਧ ਵਾ, ਜਿਨ੍ਹਾਂ ਜਿਹੜੇ ਅੱਗੋਂ ਪਿੱਛੋਂ ਭੋਰਿਆਂ ਵਿੱਚ ਬਹਿ ਜਾਂਦੇ ਆ, ਜਦੋਂ ਇਦਾਂ ਦਾ ਕੋਈ ਮੁੱਦਾ ਹੁੰਦਾ ਤੇ ਉਹਨਾਂ ਨੂੰ ਮਤਲਬ ਇਹ ਲੈ ਕੇ ਤੇ ਹਾਈਲਾਈਟ ਜਿਹੜਾ ਵਾ ਕਰਦੇ ਪਬਲਿਕ ਵਿੱਚ, ਤੇ ਮੈਂ ਇਹ ਮਹਿਸੂਸ ਕਰਦਾ ਕਿ ਬਹੁਤੀ ਵਾਰੀ ਉਹ ਸਾਡੀਆਂ ਭਾਵਨਾਵਾਂ ਨੂੰ ਪਿੱਛੋਂ ਲਾ ਕੇ ਲੈ ਆਉਂਦੇ ਆ। ਤੇ ਜਿਹੜੀ ਗੱਲ ਗੁਰਬਾਣੀ ਨੇ ਕਹੀ ਨਾ, ਹਰਣਾ ਬਾਜਾਂ ਤੈ ਸਿਕਦਾਰਾਂ।
ਸੁਣਿਆ ਤੂੰ? ਸੁਣ ਲਿਆ? ਭਾਈ ਦਿਲਾਵਰ ਸਿੰਘ, ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਹੱਕ ਦੇ ਵਿੱਚ ਜਦੋਂ ਫਾਂਸੀ ਦਿੱਤੀ ਜਾ ਰਹੀ ਸੀ, ਇਹ ਇੱਕ ਠੋਕ ਕਰਕੇ ਖੜੇ ਸਨ।
ਤੇ ਜੇ ਉਹ ਬੇਅੰਤ ਸਿੰਘ ਦੇ ਮਤਲਬ ਨਾਂ ਦੇ ਉੱਤੇ ਨੀਂਹ ਪੱਥਰ ਰੱਖਿਆ ਹੁੰਦਾ ਨਾ, ਤੇ ਕੋਈ ਏਦਾਂ ਹੱਕ ਦੇ ਵਿੱਚ ਨਹੀਂ ਬੋਲਦਾ। ਸਮਝ ਲੱਗ ਗਈ? ਮਤਲਬ ਝੂਠ ਨਾ ਬੋਲਿਆ ਕਰੋ। ਤੁਹਾਡਾ ਹਰ ਸਿਸਟਮ, ਹਰ ਤਾਣਾ ਬਾਣਾ ਝੂਠ ਦੇ ਸਿਰ ਉੱਤੇ ਖੜਾ ਹੁੰਦਾ ਵਾ। ਕੋਈ ਥੋੜੀ ਬਹੁਤੀ ਨਾ ਸ਼ਰਮ ਕਰ ਲਿਆ ਕਰੋ। ਹੁਣ ਕਿੰਨੇ ਰੂਪ ਬਦਲੇ ਆ ਤੂੰ, ਕਿਤੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ, ਕਿਤੇ ਗਿਆਨੀ ਗੁਰਪ੍ਰੀਤ ਸਿੰਘ ਕੈਲੀਫੋਰਨੀਆ, ਹੁਣ ਸੰਤ ਬਣ ਗਿਆ, ਉਦਾਸੀ ਬਣ ਗਿਆ, ਉਦਾਸੀਨ ਬਣ ਗਿਆ। ਤੇਰੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਮਿਸ਼ਨਰੀ ਕਾਲਜਾਂ ਦੇ ਨੀਂਹ ਪੱਥਰ ਕਿੱਥੋਂ ਰਖੋਏ ਸਨ? ਜਦੋਂ ਤੁਹਾਨੂੰ ਸਰਦਾਰ ਲਛਮਣ ਸਿੰਘ ਧਾਰੋਵਾਲੀਆ ਇਹਨਾਂ ਨੇ ਤੁਹਾਨੂੰ ਜਦੋਂ ਗੁਰਦੁਆਰਿਆਂ ਚੋਂ ਕੱਢਿਆ ਸੀ, ਤੁਹਾਡੇ ਵਰਗਿਆਂ ਨੂੰ, ਤੁਸੀਂ ਨਰੈਣੂ ਮਹੰਤ ਦੇ ਵਾਰਸ ਹੋ ਨਾ ਜਿਹੜੇ ਤੁਸੀਂ, ਤੁਹਾਨੂੰ ਜਦੋਂ ਗੁਰਦੁਆਰਿਆਂ ਚੋਂ ਕੱਢਿਆ ਸੀ, ਉੱਥੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ। ਸਰਦਾਰ ਕਰਤਾਰ ਸਿੰਘ ਝੱਬਰ ਵਰਗਿਆਂ ਦੀ ਯਾਦ ਦੇ ਵਿੱਚ, ਸਰਦਾਰ ਲਛਮਣ ਸਿੰਘ ਧਾਰੋਵਾਲੀ ਉਹਨਾਂ ਦੀ ਯਾਦ ਦੇ ਵਿੱਚ ਸਭ ਤੋਂ ਪਹਿਲਾਂ ਮਿਸ਼ਨਰੀ ਕਾਲਜ ਦਾ ਨੀਂਹ ਰੱਖਿਆ ਸੀ, ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸਭ ਤੋਂ ਪਹਿਲਾ ਕਾਲਜ ਉਹ ਸੀ। ਉਸ ਤੋਂ ਬਾਅਦ ਫਿਰ ਅੱਗੇ ਕਾਲਜ ਚੱਲਦੇ ਗਏ ਤੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਵੀ ਮਿਸ਼ਨਰੀ ਕਾਲਜ ਵਾਲੇ ਅੱਜ ਵੀ ਸਿਰ ਤੇ ਕਾਲੀਆਂ ਪੱਗਾਂ ਬੰਨ੍ਹਦੇ ਆ। ਅੱਜ ਵੀ ਤੁਸੀਂ ਦੇਖਿਆ ਹੋਵੇਗਾ, ਜਿਹੜੇ ਪ੍ਰੋਫੈਸਰ ਮਿਸ਼ਨਰੀ ਕਾਲਜ ਦੇ ਨੇ, ਉਹ ਜ਼ਿਆਦਾਤਰ, ਮੈਂ ਨਹੀਂ ਕਹਿੰਦਾ ਹਰ ਵਕਤ, ਜ਼ਿਆਦਾਤਰ ਕਾਲੀਆਂ ਪੱਗਾਂ ਹੀ ਬੰਨ੍ਹਦੇ ਨੇ। ਤੇ ਜਿਹੜੀ ਕਾਲਾ ਕਾਲੀ ਚੀਜ਼ ਹੁੰਦੀ ਹੈ ਨਾ, ਉਹ ਵਿਦਰੋਹ, ਰੋਹ ਦਾ ਪ੍ਰਤੀਕ ਹੁੰਦਾ ਵਾ। ਤੈਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਸੋ ਜਿਹੜੀ ਕੋਈ ਗੱਲ ਕਰਦੇ ਹੋ ਨਾ, ਦਲੀਲ ਸਹਿਤ, ਪ੍ਰੂਫਾਂ ਸਹਿਤ ਕਰੀਦੇ ਦਾ। ਤੂੰ ਕਹਿੰਦਾ ਕਾਂਗਰਸੀਆਂ ਦਾ ਸੰਬੰਧ ਆ, ਪ੍ਰੂਫ ਕਰ, ਪ੍ਰੂਫ ਕਰ, ਸਬੂਤ ਦੇ ਦੇ। ਤੁਹਾਡੇ ਬਾਬੇ, ਤੁਹਾਡੇ ਸੰਤ ਬੀਜੇਪੀ ਦੇ ਲੀਡਰਾਂ ਨਾਲ ਜੱਫੀਆਂ ਪਾਉਣ, ਉਹ ਫਿਰ ਵੀ ਬਰੀ ਹੈ। ਤੇ ਅਸੀਂ ਕਦੇ ਉਹਨਾਂ ਦੀ ਮੜ੍ਹੀ ਤੇ ਵੀ ਨਾ ਜਾਈਏ, ਅਸੀਂ ਫੇਰ ਵੀ ਸਰਕਾਰੀ ਆ। ਤੁਸੀਂ ਤੁਹਾਡੇ ਬੰਦੇ ਜਿਹੜੇ ਤੁਹਾਡੇ ਵੱਡੇ ਵੱਡੇ ਪ੍ਰਚਾਰਕ, ਉਹ ਆਰਐਸਐਸ ਦੇ ਬੰਦਿਆਂ ਦੇ ਨਾਲ ਡਿਨਰ ਕਰਨ, ਉਹ ਠੀਕ ਹੈ। ਤੁਹਾਡੇ ਬੰਦੇ ਜਿਹੜੇ ਉਹ ਆਰਐਸਐਸ ਦੇ ਬਾਬਿਆਂ ਦੇ ਦਮਾਲੇ ਸਮੇਤ ਸਿਰ ਰੱਖ ਕੇ ਮੱਥਾ ਟੇਕਣ, ਉਹ ਠੀਕ ਹੈ। ਅਸੀਂ ਉਹਨਾਂ ਦੀ ਮਕਾਣੇ ਵੀ ਨਾ ਜਾਈਏ, ਅਸੀਂ ਫਿਰ ਵੀ ਸਰਕਾਰੀ ਆ। ਹੱਦ ਹੋ ਗਈ ਤੁਹਾਡੇ ਵਾਲੀ। ਕੋਈ ਗੱਲ ਕਰਨ ਲੱਗਿਆ ਨਾ, ਸਬੂਤ ਦੇਈਦਾ ਦਾ ਸਬੂਤ। ਕਿਤੇ ਕੁਝ ਕਿਤੇ ਰੁਦਰਾਕਸ਼ ਦੀਆਂ ਜਿਹੜੀਆਂ ਮਾਲਾਵਾਂ ਪਾ ਕਰਕੇ ਤੇ ਆਪਣੇ ਆਪ ਨੂੰ ਧਰਮੀ ਸਾਬਤ ਕਰਨਾ, ਗੁਰਬਾਣੀ ਦੇ ਉਲਟ ਤੁਸੀਂ ਲੋਕ ਜਾ ਰਹੇ ਹੋ। ਗੁਰੂ ਨਾਨਕ ਸਾਹਿਬ ਜੀ ਦਾ ਸੰਸਕ੍ਰਿਤੀ ਦਾ ਸ਼ਲੋਕ ਪੜ੍ਹ ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜ ਬਗਲ ਸਮਾਦੰ ਮੁਖ ਝੂਠ ਵਿਭੂਖਣ ਸਾਰੰ। ਤੁਸੀਂ ਝੂਠ ਬੋਲਦੇ ਹੋ। ਗਲ ਮਾਲਾ ਤਿਲਕ ਲਲਾਟੰ, ਗਲ ਦੇ ਵਿੱਚ ਮਾਲਾ ਪਾ ਕੇ ਝੂਠ ਬੋਲਣ ਵਾਲੇ ਤੁਸੀਂ ਲੋਕ। ਜੋ ਧੋਤੀ ਬਸਤਰ ਕਪਾਟੰ, ਧੋਤੀ ਤਾਂ ਚਲੋ ਤੁਸੀਂ ਨਹੀਂ ਪਾਉਂਦੇ ਹੁਣ, ਪਰ ਤੁਸੀਂ ਹੁਣ ਹੋਰ ਪਾਲਾ ਬਾਣਾ ਪਾ ਲਿਆ। ਤੁਹਾਨੂੰ ਪਤਾ ਵੀ ਧੋਤੀ ਵਾਲੇ ਬੰਦੇ ਪਹਿਚਾਨੇ ਜਾਂਦੇ ਆ।
ਜੇ ਜਾਣਸ ਬ੍ਰਹਮੰ ਕਰਮ ਸਭ ਫੋਕਟ ਨਿਚੋ। ਜੇ ਇਹਨਾਂ ਨੂੰ ਤੁਸੀਂ ਆ ਗਲ ਵਿੱਚ ਐਡੀ ਮੋਟੀ ਮਾਲਾ ਪਾ ਕੇ ਤੇ ਮੰਨਦੇ ਹੋ ਵੀ ਅਸੀਂ ਬ੍ਰਹਮ ਦਾ ਕਰਮ ਕਰ ਲਿਆ ਵਾ, ਗੁਰਬਾਣੀ ਕਹਿੰਦੀ ਸਭ ਫੋਕਟ ਨਿਸ਼ਚੋ ਕਰੋ। ਕਹੋ ਨਾਨਕ ਨਿਸ਼ਚੋ ਧਿਆਵਾ ਬਿਨ ਸਤਿਗੁਰ ਵਾਟ ਨਾ ਪਾਵੇ। ਸਮਝ ਲੱਗ ਗਈ? ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲੌਣਾ ਜਾਣਾ। ਦਲੀਲਾਂ ਸਹਿਤ, ਪ੍ਰੂਫ ਸਹਿਤ ਗੱਲ ਕਰੀਦਾ ਵਾ, ਠੀਕ ਹੈ? ਹੁਣ ਚੀਕਾਂ ਨਾ ਮਾਰੀ ਹੁਣ, ਸਮਝ ਲੱਗ ਗਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।